ਅਮਰੀਕੀ ਰਾਸ਼ਟਰਪਤੀ ਟਰੰਪ ਦੀ ਈਰਾਨ ਦੇ ਤਹਿਰਾਨ ਦੇ ਵਿੱਚ ਵਸੇ ਲੋਕਾਂ ਨੂੰ ਰਾਜਧਾਨੀ ਖਾਲੀ ਕਰਨ ਦੀ ਸਲਾਹ। ਪੋਸਟ ਦੇ ਵਿੱਚ ਲਿਖਿਆ, ਈਰਾਨ ਨੂੰ ਪਰਮਾਣੂ ਸਮਝੌਤੇ ਤੇ ਕਰਨੇ ਚਾਹੀਦੇ ਸੀ ਸਾਈਨ, ਦਸਤਖਤ ਨਾ ਕਰਨਾ ਸ਼ਰਮ ਦੀ ਗੱਲ ਤੇ ਮਨੁੱਖੀ ਜੀਵਨ ਦੀ ਬਰਬਾਦੀ। G7 ਬੈਠਕ ਦੇ ਵਿਚਾਲੇ ਛੱਡ ਵਾਪਸ ਵਾਸ਼ਿੰਗਟਨ ਪਰਤੇ ਟਰੰਪ। ਰਾਸ਼ਟਰਪਤੀ ਟਰੰਪ ਨੇ ਬੁਲਾਈ NSG ਦੀ ਮੀਟਿੰਗ। ਇਜ਼ਰਾਈਲ ਨੇ ਈਰਾਨ ਦੇ ਸਰਕਾਰੀ ਟੀਵੀ ਸਟੇਸ਼ਨ ਤੇ ਦਾਗੀਆਂ ਮਿਜ਼ਾਈਲਾਂ, ਜਾਨ ਬਚਾਉਣ ਦੇ ਲਈ ਭੱਜੀ ਐਂਕਰ। ਇਜ਼ਰਾਈਲ ਹਮਲੇ ਦੀਆਂ ਲਾਈਵ ਤਸਵੀਰਾਂ ਆਈਆਂ ਸਾਹਮਣੇ। ਅਮਰੀਕਾ ਦੇ ਯੂਟਾਹ ਦੇ ਵਿੱਚ ਟਰੰਪ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਦੇ ਦੌਰਾਨ ਗੋਲੀਬਾਰੀ, ਕਈ ਲੋਕ ਜ਼ਖਮੀ, ਪੁਲਿਸ ਨੇ ਕਾਬੂ ਕੀਤਾ ਹਮਲਾਵਰ। ਪ੍ਰਧਾਨ ਮੰਤਰੀ ਮੋਦੀ ਨੂੰ ਸਾਈਪਰਸ ਦੇ ਸਰਵਉੱਚ ਸਨਮਾਨ ਦੇ ਨਾਲ ਨਵਾਜਿਆ। ਪ੍ਰਧਾਨ ਮੰਤਰੀ ਬੋਲੇ, 140 ਕਰੋੜ ਭਾਰਤੀਆਂ ਦਾ ਇਹ ਸਨਮਾਨ। ਅਹਿਮਦਾਬਾਦ ਪਲੇਨ ਕ੍ਰੈਸ਼ ਦੀ ਜਾਂਚ ਤੇਜ਼, ਟੀਮ ਨੂੰ ਪਲੇਨ ਦਾ ਕਾਕਪਿਟ ਵੌਇਸ ਰਿਕਾਰਡਰ ਮਿਲਿਆ। AIB ਅਤੇ NTSB ਸਮੇਤ ਕਈ ਏਜੰਸੀਆਂ ਜਹਾਜ਼ ਹਾਦਸੇ ਦੀ ਕਰ ਰਹੀਆਂ ਨੇ ਜਾਂਚ। ਕਰੋਨਾ ਦੇ ਨਾਲ ਲਗਾਤਾਰ ਦੂਜੇ ਦਿਨ 10 ਤੋਂ ਜ਼ਿਆਦਾ ਮੌਤ। ਕਈ ਟੂਰਿਸਟ ਪਲੇਸ ਹੁਣ ਬੇਤਾਬ ਵੈਲੀ, ਪਹਿਲਗਾਮ ਪਾਰਕ, ਵੇਰੀਨਾਗ, ਕੋਕਰਨਾਗ ਅਤੇ ਅਸ਼ਬਲ ਗਾਰਡਨ ਘੁੰਮ ਸਕਣਗੇ ਸੈਲਾਨੀ। ਪਹਿਲਗਾਮ ਹਮਲੇ ਤੋਂ ਬਾਅਦ ਕੀਤੇ ਗਏ ਸਨ ਬੰਦ। UPI users ਦੇ ਲਈ ਖੁਸ਼ਖਬਰੀ, UPI ਭੁਗਤਾਨ 50% ਹੋਇਆ ਤੇਜ਼, ਹੁਣ ਮਹਿਜ਼ 15 ਸਕਿੰਟ ਦੇ ਵਿੱਚ ਹੋਵੇਗੀ ਪੇਮੈਂਟ। ਨਵੇਂ ਨਿਯਮ ਕੀਤੇ ਗਏ ਲਾਗੂ, ਬੈਲੈਂਸ ਚੈੱਕ ਕਰਨ ਦਾ ਸਮਾਂ ਵੀ ਘਟਾਇਆ। ਸ਼ੇਰੇ ਪੰਜਾਬ ਦੀ ਬਰਸੀ ਮਨਾਉਣ ਦੇ ਲਈ SGPC Pakistan ਨਹੀਂ ਭੇਜੇਗੀ ਜੱਥਾ। ਦੋਵੇਂ ਦੇਸ਼ਾਂ ਦੇ ਵਿਚਾਲੇ ਤਣਾਅ ਕਰਕੇ ਲਿਆ ਫੈਸਲਾ। 29 ਜੂਨ ਨੂੰ ਪਾਕਿਸਤਾਨ ਦੇ ਵਿੱਚ ਹੋਣੇ ਨੇ ਸਮਾਗਮ। ਸੁਨੀਲ ਜਾਖੜ ਨੇ ਸਿਆਸੀ ਆਗੂਆਂ ਦੇ ਡਰੱਗ ਮਨੀ ਟ੍ਰੇਲ ਦੀ ਜਾਂਚ ਦੀ ਕੀਤੀ ਮੰਗ। ਸੀਐਮ ਨੂੰ ਲਿਖੀ ਚਿੱਠੀ, ਕਿਹਾ ਪਿਛਲੇ ਸਾਲਾਂ ਦੇ ਵਿੱਚ ਬਦਲੀ ਪੰਜਾਬ ਦੇ ਲੀਡਰਾਂ ਦੀ ਕਿਸਮਤ। ਲੁਧਿਆਣਾ ਚੋਣ ਪਿੜ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦਾ ਵੱਡਾ ਬਿਆਨ, ਕੈਪਟਨ ਦੀ ਝੂਠੀ ਸਹੁੰ ਕਰਕੇ ਹਾਰੇ 2022 ਦੀ ਚੋਣ, ਬੋਲੇ ਸਹੁੰ ਦਾ ਖਮਿਆਜ਼ਾ ਕਾਂਗਰਸ ਨੂੰ ਭੁਗਤਣਾ ਪਿਆ। ਲੁਧਿਆਣਾ ਜ਼ਿਮਨੀ ਚੋਣ ਦੇ ਲਈ ਅੱਜ ਰੁਕ ਜਾਵੇਗਾ ਚੋਣ ਪ੍ਰਚਾਰ, ਸ਼ਾਮ 5 ਵਜੇ ਤੋਂ ਬਾਅਦ ਹੋਵੇਗਾ ਡੋਰ ਟੂ ਡੋਰ ਪ੍ਰਚਾਰ। 19 ਤਰੀਕ ਨੂੰ ਵੋਟਰ ਦੇਣਗੇ ਆਪਣਾ ਫਤਵਾ, 23 ਨੂੰ ਆਵੇਗਾ ਨਤੀਜਾ। ਲੁਧਿਆਣਾ 'ਚ ਅਨੁਰਾਗ ਠਾਕੁਰ ਨੇ ਬੀਜੇਪੀ ਉਮੀਦਵਾਰ ਦੇ ਲਈ ਕੀਤਾ ਰੋਡ ਸ਼ੋਅ, ਜੀਵਨ ਗੁਪਤਾ ਦੇ ਲਈ ਜਟਾਇਆ ਸਮਰਥਨ। ਸੁਖਬੀਰ ਬਾਦਲ ਨੇ ਵੀ ਅਕਾਲੀ ਉਮੀਦਵਾਰ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਕੇ ਕੀਤਾ ਸ਼ਕਤੀ ਪ੍ਰਦਰਸ਼ਨ। ਕਾਂਗਰਸ ਦੇ ਵਰਕਰ ਆਮ ਆਦਮੀ ਪਾਰਟੀ ਦੇ ਵਿੱਚ ਹੋਏ ਸ਼ਾਮਲ, ਅਮਨ ਅਰੋੜਾ ਤੇ ਹਰਜੋਤ ਬੈਂਸ ਨੇ ਕੀਤਾ welcome. Raja Warring ਤੇ ਭੁਪੇਸ਼ ਬਘੇਲ ਨੇ ਆਸ਼ੂ ਦੇ ਹੱਕ ਦੇ ਵਿੱਚ ਕੀਤਾ ਪ੍ਰਚਾਰ। ਰਾਜਾ ਵੜਿੰਗ ਬੋਲੇ, ਜ਼ਿਮਨੀ ਚੋਣ 2027 ਦਾ ਰਾਹ ਕਰੇਗੀ ਤਿਆਰ। ਹਰਿਆਣਵੀ ਮਾਡਲ ਸਿੰਮੀ ਚੌਧਰੀ ਦੇ ਕਤਲ ਮਾਮਲੇ ਦੇ ਵਿੱਚ ਬੁਆਏਫ੍ਰੈਂਡ ਸੁਨੀਲ ਗ੍ਰਿਫਤਾਰ। 14 ਜੂਨ ਦੀ CCTV ਦੇ ਵਿੱਚ ਬੁਆਏਫ੍ਰੈਂਡ ਦੇ ਨਾਲ ਦਿਖ ਰਹੀ ਹੈ ਸਿੰਮੀ, ਕੱਲ ਨਹਿਰ ਦੇ ਵਿੱਚੋਂ ਮਿਲੀ ਸੀ ਲਾਸ਼। ਕਮਲ ਭਾਬੀ ਦੇ ਕਤਲ ਦੇ ਮੁਲਜ਼ਮ amritpal mehron ਦਾ ਕੇਸ ਲੜਨਗੇ ਘੁੰਮਣ ਬ੍ਰਦਰਜ਼, ਕਿਹਾ ਸਰੈਂਡਰ ਕਰਨ ਦੇ ਲਈ ਤਿਆਰ ਹੈ amritpal mehron, ਯੂਥ ਨੂੰ ਖਰਾਬ ਕਰਨ ਵਾਲੇ ਇਨਫਲੂਐਂਸਰਸ ਤੇ ਵੀ ਹੋਵੇ ਕਾਰਵਾਈ। Social media influencer deepika luthra ਨੂੰ ਮਿਲੀ ਸਿਕਿਉਰਿਟੀ, ਦੀਪਿਕਾ ਦੇ ਘਰ ਦੇ ਬਾਹਰ ਪੰਜਾਬ ਪੁਲਿਸ ਤਾਇਨਾਤ, amritpal mehron ਦੇ ਸਮਰਥਕ ਵੱਲੋਂ ਮਿਲ ਰਹੀਆਂ ਨੇ ਧਮਕੀਆਂ। ਐਮਪੀ ਅੰਮ੍ਰਿਤਪਾਲ ਸਿੰਘ ਦੀ ਟਿੰਡਰ ਤੇ ਅਸ਼ਲੀਲ ਚੈਟ ਨੂੰ ਸੁਖਜੀਤ ਖੋਸਾ ਨੇ ਦੱਸਿਆ ਸ਼ਰਮਨਾਕ, ਕਿਹਾ ਮੈਂ ਸ਼ੁਰੂ ਤੋਂ ਹੀ ਅੰਮ੍ਰਿਤਪਾਲ ਦਾ ਕੀਤਾ ਵਿਰੋਧ, ਗੁਰਪ੍ਰੀਤ ਹਰੀਨੌ ਕਤਲ ਦੇ ਵਿੱਚ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਦੀ ਕੀਤੀ ਮੰਗ।
ਮਾਨਸਾ ਦੇ ਪਿੰਡ ਜੋਗਾ ਦੇ ਵਿੱਚ ਪੁਰਾਣੇ ਖੂਹ 'ਚ ਡਿੱਗੀ ਸਾਜ਼ੀਆ ਖਾਨ ਦੀ ਮੌਤ। 4 ਘੰਟੇ ਦੇ ਰੈਸਕਿਊ ਆਪਰੇਸ਼ਨ ਤੋਂ ਬਾਅਦ ਐਨਡੀਆਰਐਫ ਨੂੰ ਮਿਲੀ ਲਾਸ਼। ਰਿਸ਼ਤੇਦਾਰੀ ਦੇ ਵਿੱਚ ਆਈ ਹੋਈ ਸੀ ਸਾਜ਼ੀਆ। ਚੰਡੀਗੜ੍ਹ ਦੀਆਂ ਸੜਕਾਂ ਤੇ ਜੰਮ ਕੇ ਹੁੜਦੰਗ। ਨੌਜਵਾਨ ਦੀ ਜੇਲ੍ਹ ਦੀ ਰਿਹਾਈ ਤੋਂ ਬਾਅਦ ਹੁੜਦੰਗ ਰੈਲੀ। ਵੱਡੀ ਗਿਣਤੀ ਵਿੱਚ ਬਾਈਕਾਂ ਤੇ ਨਿਕਲੀ ਨੌਜਵਾਨ ਰੈਲੀ। ਮਾਤਾ ਚਿੰਤਪੁਰਨੀ ਮੰਦਿਰ ਦੇ ਵਿੱਚ ਪੁਜਾਰੀ ਦੇ ਨਾਲ ਕੁੱਟਮਾਰ। ਆਪਸ ਦੇ ਵਿੱਚ ਭਿੜੇ ਪੁਜਾਰੀ ਤੇ ਸੁਰੱਖਿਆ ਮੁਲਾਜ਼ਮ, ਦੋਹਾਂ ਨੇ ਇੱਕ ਦੂਜੇ ਤੇ ਕੀਤਾ ਹਮਲਾ। ਹਿਮਾਚਲ ਦੇ ਸਾਧੂਪੁਲ ਦੇ ਵਿੱਚ ਸੈਲਾਨੀਆਂ ਨੇ ਸਟੰਟ ਦੇ ਚੱਕਰ ਦੇ ਵਿੱਚ ਨਦੀ ਦੇ ਵਿੱਚ ਉਤਾਰੀ ਗੱਡੀ। ਅਚਾਨਕ ਪਾਣੀ ਦਾ ਵਹਾਅ ਹੋਇਆ ਤੇਜ਼। ਤੇਜ਼ ਵਹਾਅ ਦੇ ਕਾਰਨ ਨਦੀ ਦੇ ਵਿੱਚ ਫਸੀ ਗੱਡੀ। ਗੁਜਰਾਤ ਦੇ ਅਮਰੇਲੀ ਦੇ ਵਿੱਚ ਮੀਂਹ ਬਣਿਆ ਕਹਿਰ। ਸਾਵਰ ਕੁੰਡਲ ਦੇ ਵਿੱਚ ਹੜ੍ਹ ਦੇ ਵਿੱਚ ਫਸੀ ਸਕੂਲ ਦੀ ਬੱਸ। ਗਰਿਆਦਰ ਤੋਂ ਸਾਵਰ ਕੁੰਡਲਾ ਜਾ ਰਹੀ ਸੀ ਬੱਸ। ਐਨਡੀਆਰਐਫ ਅਤੇ ਐਸਡੀਆਰਐਫ ਦੇ ਵੱਲੋਂ ਰੈਸਕਿਊ ਆਪਰੇਸ਼ਨ ਜਾਰੀ। ਹਿਮਾਚਲ ਪ੍ਰਦੇਸ਼ ਦੇ ਲਾਹੌਲ ਸਪੀਤੀ ਦੇ ਗ੍ਰਾਮਫੂ ਇਲਾਕੇ ਦੇ ਵਿੱਚ ਪਲਟਿਆ ਟੈਂਪੋ ਟਰੈਵਲਰ, 2 ਲੋਕਾਂ ਦੀ ਮੌਤ, 21 ਲੋਕ ਹੋਏ ਜ਼ਖਮੀ। ਸ਼ਿਮਲਾ ਦੀ ਮਾਲ ਰੋਡ ਤੇ ਹੰਗਾਮਾ। ਦੁਕਾਨਦਾਰ ਤੇ ਸੈਲਾਨੀਆਂ ਦੇ ਵਿਚਾਲੇ ਹੋਈ ਝੜਪ। ਇੱਕ ਦੂਜੇ ਦੀ ਲੱਤਾਂ ਤੇ ਮੁੱਕਿਆਂ ਦੇ ਨਾਲ ਕੀਤੀ ਕੁੱਟਮਾਰ। ਖਰੀਦੇ ਹੋਏ ਸਮਾਨ ਨੂੰ ਵਾਪਸ ਕਰਨ ਨੂੰ ਲੈ ਕੇ ਹੋਈ ਲੜਾਈ। ਫਤਿਹਗੜ੍ਹ ਸਾਹਿਬ ਦੇ ਵਿੱਚ ਨਿਹੰਗ ਸਿੰਘ ਨੇ ਨੌਜਵਾਨ ਦੇ ਵੱਢੇ ਦੋਵੇਂ ਹੱਥ। ਪੁਲਿਸ ਨੇ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਨਿਹੰਗ ਸਿੰਘ ਨੇ ਨੌਜਵਾਨ ਤੇ ਲਗਾਏ ਨਸ਼ਾ ਕਰਨ ਦੇ ਇਲਜ਼ਾਮ। ਮੋਗਾ ਦੇ ਵਿੱਚ ਬੇਜ਼ੁਬਾਨ ਤੇ ਤਸ਼ੱਦਦ ਸ਼ਖਸ ਨੇ 6 ਬੱਚਿਆਂ ਨੂੰ ਜਨਮ ਦੇਣ ਵਾਲੀ ਫੀਮੇਲ ਡੌਗ ਨੂੰ ਉਤਾਰਿਆ ਮੌਤ ਦੇ ਘਾਟ। ਐਨਜੀਓ ਦੀ ਸ਼ਿਕਾਇਤ ਤੇ ਪੁਲਿਸ ਨੇ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਲੁਧਿਆਣਾ ਦੇ ਮੋਤੀ ਮਹਿਲ ਦੇ ਨੇੜੇ ਜਿਮ ਦੇ ਵਿੱਚ ਹੋਇਆ ਝਗੜਾ। ਐਕਸਰਸਾਈਜ਼ ਲਗਾਉਣ ਨੂੰ ਲੈ ਕੇ ਆਪਸ ਦੇ ਵਿੱਚ ਭਿੜੇ ਨੌਜਵਾਨ, ਇੱਕ ਦੂਜੇ ਤੇ ਜੜੇ ਥੱਪੜ। ਲਹਿਰਾ ਗਾਗਾ ਦੇ ਵਿੱਚ 8 ਸਾਲਾ ਮਾਸੂਮ ਦੇ ਨਾਲ ਦਰਿੰਦਗੀ। 18 ਸਾਲਾ ਨੌਜਵਾਨ ਤੇ ਜਬਰ ਜਨਾਹ ਦੇ ਲੱਗੇ ਇਲਜ਼ਾਮ। ਪਰਿਵਾਰ ਦੇ ਬਿਆਨਾਂ ਤੇ ਪੁਲਿਸ ਨੇ ਮਾਮਲਾ ਕੀਤਾ ਦਰਜ। ਪਟਿਆਲਾ 'ਚ ਜਾਇਦਾਦ ਦੇ ਲਾਲਚ ਵਿੱਚ ਚਾਚੇ ਨੇ ਹੀ ਭਤੀਜੇ ਨੂੰ ਹਨੀ ਟਰੈਪ ਦੇ ਵਿੱਚ ਫਸਾਇਆ। ਪਹਿਲਾਂ ਕੁੜੀ ਦੇ ਨਾਲ ਕਰਵਾਈ ਦੋਸਤੀ, ਫਿਰ ਮਿਲ ਕੇ ਰਚੀ ਕਿਡਨੈਪਿੰਗ ਦੀ ਸਾਜ਼ਿਸ਼। ਲੜਕੀ ਦੀ ਗ੍ਰਿਫਤਾਰੀ ਤੋਂ ਹੋਇਆ ਖੁਲਾਸਾ। ਹਿਸਾਰ ਦੇ ਵਿੱਚ ਕਾਰ ਤੇ ਟਰੱਕ ਦੇ ਵਿਚਾਲੇ ਜ਼ਬਰਦਸਤ ਟੱਕਰ। ਹਾਦਸੇ ਦੇ ਵਿੱਚ 4 ਲੋਕਾਂ ਦੀ ਦਰਦਨਾਕ ਮੌਤ। ਕਾਰ ਦਾ ਟਾਇਰ ਫਟਣ ਦੇ ਕਾਰਨ ਵਾਪਰਿਆ ਹਾਦਸਾ। ਮਾਨਸਾ ਦੇ ਵਿੱਚ ਅਲਟੋ ਕਾਰ ਤੇ ਟਰੈਕਟਰ ਟਰਾਲੀ ਦੀ ਟੱਕਰ। ਹਾਦਸੇ 'ਚ ਬਜ਼ੁਰਗ ਔਰਤ ਦੀ ਮੌਤ, 2 ਗੰਭੀਰ ਜ਼ਖਮੀ। ਜ਼ਖਮੀਆਂ ਨੂੰ ਸਿਵਲ ਹਸਪਤਾਲ ਤੋਂ ਬਠਿੰਡਾ ਏਮਜ਼ ਦੇ ਲਈ ਕੀਤਾ ਰੈਫਰ। ਫਾਜ਼ਿਲਕਾ ਦੇ ਡੇਰਾ ਸੱਚਾ ਸੌਦਾ ਕਲੋਨੀ ਦੇ ਵਿੱਚੋਂ 17 ਬੱਕਰੀਆਂ ਚੋਰੀ। ਚੋਰ ਵੈਗਨਰ ਕਾਰ ਦੇ ਵਿੱਚ ਲੈ ਕੇ ਹੋਏ ਫਰਾਰ। ਮਾਲਕ ਮੁਤਾਬਿਕ 2.5 ਲੱਖ ਰੁਪਏ ਦਾ ਹੋਇਆ ਨੁਕਸਾਨ। ਪ੍ਰਸ਼ਾਸਨ ਤੋਂ ਇਨਸਾਫ ਦੀ ਲਗਾਈ ਗੁਹਾਰ। ਕਪੂਰਥਲਾ ਦੇ ਪਿੰਡ ਰਿਹਾਣਾ ਜੱਟਾ ਦੇ ਵਿੱਚ HDFC bank ਦੇ ਵਿੱਚ ਲੁੱਟ ਕਰਨ ਵਾਲੇ ਕਾਬੂ। 2 ਦੇਸੀ ਪਿਸਟਲ, ਕਰੀਬ 28 ਲੱਖ ਰੁਪਏ ਤੇ ਇੱਕ ਗੱਡੀ ਕੀਤੀ ਬਰਾਮਦ। ਲੋਨ ਦੀ ਰਕਮ ਉਤਾਰਨ ਦੇ ਲਈ ਬਣਾਈ ਗਈ ਸੀ ਯੋਜਨਾ। ਮਾਲਟਾ ਜਾਣ ਵਾਲੇ ਜਲੰਧਰ ਦੇ ਆਕਾਸ਼ਦੀਪ ਦੀ ਰਾਜਪੁਰਾ ਦੇ ਵਿੱਚ ਏਜੰਟ ਤੇ ਸਾਥੀਆਂ ਦੇ ਵੱਲੋਂ ਕੁੱਟਮਾਰ। 3 ਲੱਖ ਰੁਪਏ ਅਤੇ ਪਾਸਪੋਰਟ ਖੋਹ ਕੇ ਹੋਏ ਫਰਾਰ। ਪਰਿਵਾਰ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਲਗਾਈ ਗੁਹਾਰ। ਅੰਮ੍ਰਿਤਸਰ ਦੇ ਪਿੰਡ ਕੋਹਾਲੀ ਦੇ ਵਿੱਚ ਆਪ ਪਾਰਟੀ ਦੇ ਸਰਪੰਚ ਦਾ ਫਾਇਰਿੰਗ ਕਰਦੇ ਦਾ ਵੀਡੀਓ ਵਾਇਰਲ। ਸਰਕਾਰ ਦੇ ਗਨ ਕਲਚਰ ਨਾ ਪ੍ਰਮੋਟ ਕਰੋ ਦਾਅਵੇ ਤੇ ਲੋਕਾਂ ਨੇ ਚੁੱਕੇ ਸਵਾਲ।
ਬੈਂਗਲੁਰੂ ਦੇ ਵਿੱਚ ਰੈਪੀਡੋ ਡਰਾਈਵਰ ਨੇ ਇੱਕ ਮਹਿਲਾ ਨੂੰ ਜੜਿਆ ਥੱਪੜ, ਵੀਡੀਓ ਹੋਇਆ ਵਾਇਰਲ, ਤਾਂ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਰੈਪੀਡੋ ਡਰਾਈਵਰ। ਗੈਂਗਸਟਰ ਅਰਸ਼ਦ ਡੱਲਾ ਦਾ ਇੱਕ ਹੋਰ ਸਾਥੀ ਮੋਗਾ ਤੋਂ ਗ੍ਰਿਫਤਾਰ, ਮੋਹਾਲੀ ਕੋਰਟ ਨੇ ਭੇਜਿਆ 3 ਦਿਨਾਂ ਦੇ ਰਿਮਾਂਡ ਤੇ। ਫਰੀਦਕੋਟ ਦੇ ਵਿੱਚ ਕਤਲ ਦੀ ਸਾਜ਼ਿਸ਼ ਦੇ ਵਿੱਚ ਸ਼ਾਮਲ ਹੋਣ ਦੇ ਨੇ ਇਲਜ਼ਾਮ। ਗੜਸ਼ੰਕਰ ਦੇ ਵਿੱਚ ਆਸ਼ਾ ਵਰਕਰਾਂ ਦਾ ਰੋਸ ਪ੍ਰਦਰਸ਼ਨ, ਭੱਤਾ ਤੇ ਬਕਾਇਆ ਮਿਹਨਤਾਨੇ ਅਤੇ ਸਰਕਾਰ ਦੇ ਲਈ ਮਿਹਨਤਾਨੇ ਲਈ ਸਰਕਾਰ ਦੇ ਖਿਲਾਫ ਕੀਤੀ ਨਾਅਰੇਬਾਜ਼ੀ, ਮੰਗਾਂ ਨਾ ਮੰਨਣ ਤੇ ਪੱਕਾ ਮੋਰਚਾ ਲਗਾਉਣ ਦੀ ਦਿੱਤੀ ਚੇਤਾਵਨੀ। ਸੁਲਤਾਨਪੁਰ ਲੋਧੀ ਦੇ ਕੋਰਟ ਕੰਪਲੈਕਸ ਦੇ ਵਿੱਚ ਚੋਰੀ, ਵਕੀਲਾਂ ਦੇ ਕਰੀਬ 10 ਚੈਂਬਰਾਂ ਦੇ ਵਿੱਚ ਲੱਗੇ ਏਸੀ ਦਾ ਸਮਾਨ ਚੋਰੀ, ਕਾਪਰ ਪਾਈਪਾਂ ਸਮੇਤ ਹੋਰ ਸਮਾਨ ਕੱਢ ਕੇ ਲੈ ਗਏ ਚੋਰ। ਲੰਬੀ ਦੇ ਦੋ ਪਿੰਡਾਂ ਦੇ ਵਿੱਚ ਨਹਿਰੀ ਪਾਣੀ ਨੂੰ ਲੈ ਕੇ ਭਖਿਆ ਵਿਵਾਦ, ਪਿੰਡ ਸ਼ਾਮਖੇੜਾ ਦੇ ਕਿਸਾਨਾਂ ਨੇ ਫਸਲਾਂ ਨੂੰ ਘੱਟ ਪਾਣੀ ਦੇਣ ਦੇ ਲਾਏ ਇਲਜ਼ਾਮ, ਤਾਂ ਪਿੰਡ ਡੱਬਵਾਲੀ ਢਾਬ ਦੇ ਕਿਸਾਨਾਂ ਦਾ ਕਹਿਣਾ ਹੈ ਸਿਰਫ ਆਪਣੇ ਹਿੱਸੇ ਦੇ ਪਾਣੀ ਦੀ ਕਰ ਰਹੇ ਹਾਂ ਵਰਤੋਂ। ਸੋਨੀਪਤ ਦੇ ਵਿੱਚ ਬੱਚੀ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਹਸਪਤਾਲ ਦੇ ਅੱਗੇ ਦਿੱਤਾ ਧਰਨਾ, ਹਸਪਤਾਲ ਦੀ ਲਾਪਰਵਾਹੀ ਅਤੇ ਮਾੜੇ ਪ੍ਰਬੰਧਨ ਨੂੰ ਠਹਿਰਾਇਆ ਜ਼ਿੰਮੇਵਾਰ, ਪ੍ਰਸ਼ਾਸਨ ਦੇ ਵੱਲੋਂ ਇਨਸਾਫ ਦੇ ਭਰੋਸੇ ਤੋਂ ਬਾਅਦ ਚੁੱਕਿਆ ਗਿਆ ਧਰਨਾ। ਗੁਰਦਾਸਪੁਰ ਦੇ ਵਿੱਚ ਚਾਈਨਾ ਡੋਰ ਦੇ ਵਿੱਚ ਫਸਿਆ ਈਗਲ ਪੰਛੀ, ਵਾਈਲਡ ਲਾਈਫ ਵਿਭਾਗ ਨੇ ਲੋਕਾਂ ਦੀ ਮਦਦ ਦੇ ਨਾਲ ਬਚਾਈ ਜਾਨ, ਸਮੇਂ ਸਿਰ ਰਾਹਤ ਨਾ ਮਿਲਦੀ ਤਾਂ ਹੋ ਸਕਦੀ ਸੀ ਮੌਤ। ਹੁਸ਼ਿਆਰਪੁਰ ਦੇ ਵਿੱਚ ਰਾਤ ਨੂੰ ਪਏ ਮੀਂਹ ਤੋਂ ਬਾਅਦ ਗਲੀਆਂ ਦੇ ਵਿੱਚ ਭਰਿਆ ਪਾਣੀ, ਸੀਵਰੇਜ ਪ੍ਰਬੰਧਾਂ ਦੀ ਖੁੱਲੀ ਪੋਲ। ਗਰਮੀ ਦੇ ਕਾਰਨ ਅਸਮਾਨ ਛੂਹ ਰਹੇ ਸਬਜ਼ੀਆਂ ਦੇ ਰੇਟ, ਸਬਜ਼ੀਆਂ ਦੀ ਆਮਦ ਦੇ ਵਿੱਚ ਪਹਿਲਾਂ ਨਾਲੋਂ ਆਈ ਕਮੀ, ਲੋਕਾਂ ਦੀ ਥਾਲੀ ਦਾ ਵੀ ਵਿਗੜਿਆ ਸਵਾਦ। ਸਾਬਕਾ ਭਾਰਤੀ ਸਪਿਨਰ ਰਵੀਚੰਦਰਨ ਅਸ਼ਵਿਨ ਤੇ ਬਾਲ ਟੈਂਪਰਿੰਗ ਦਾ ਇਲਜ਼ਾਮ, Tamil Nadu Premier League franchise Madurai Panthers ਨੇ ਕੀਤੀ ਸ਼ਿਕਾਇਤ, ਸੀਈਓ ਨੇ ਮੰਗੇ ਸਬੂਤ। ਅਸ਼ਵਿਨ ਦਸੰਬਰ 2024 ਤੋਂ ਅੰਤਰਰਾਸ਼ਟਰੀ ਕ੍ਰਿਕਟ ਤੋਂ ਲੈ ਚੁੱਕੇ ਨੇ ਸੰਨਿਆਸ। ਚੋਪੜਾ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ, ਮਨਾਰਾ ਦੇ ਪਿਤਾ ਦਾ 72 ਸਾਲ ਦੀ ਉਮਰ ਦੇ ਵਿੱਚ ਹੋਇਆ ਦੇਹਾਂਤ, ਲੰਬੇ ਸਮੇਂ ਤੋਂ ਬਿਮਾਰ ਸਨ ਰਮਨ ਰਾਏ ਹਾਂਡਾ, ਦਿੱਲੀ ਹਾਈ ਕੋਰਟ ਦੇ ਵਿੱਚ ਸਨ ਵਕੀਲ। ਹਾਊਸਫੁੱਲ 5 ਦੀ ਸਫਲਤਾ ਤੋਂ ਬਾਅਦ ਅਦਾਕਾਰਾ ਜੈਕਲਿਨ ਨੇ ਆਤਮਿਕ ਗੁਰੂ ਸ਼੍ਰੀ ਸ਼੍ਰੀ ਰਵੀ ਸ਼ੰਕਰ ਦੇ ਨਾਲ ਕੀਤੀ ਮੁਲਾਕਾਤ, ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾ ਕੇ ਲਿਖਿਆ, ਮੇਰਾ ਦਿਲ ਪਿਆਰ ਦੇ ਨਾਲ ਭਰਿਆ, ਧੰਨਵਾਦ ਗੁਰੂਦੇਵ।